ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਹੀ ਤੁਹਾਨੂੰ ਵਿਖਾਉਣੇ ਆ। ਤਿੰਨ ਮੱਝਾਂ ਵਾ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਆ, ਬਾਕੀ ਇੱਧਰਲੀਆਂ ਵਿਕੀਆਂ ਵਾ, ਇਹਨਾਂ ਦੇ ਆਉਣ ਤੋਂ ਪਹਿਲਾਂ ਜਿਹੜੇ ਸੌਦੇ ਹੋ ਗਏ ਆ। ਤੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹ ਕਰਦੀ ਹੈ ਵੀ ਅੱਜ ਵੀਰ ਜੀ ਹੁਣੀ ਆਪ ਘਰੇ ਨਹੀਂ ਆ ਤੇ ਅਸੀਂ ਤੁਹਾਨੂੰ ਜਾਣਕਾਰੀ ਦੇਣੀ ਆ। ਤੇ ਬਾਕੀ ਜੇ ਕੋਈ ਗੱਲ ਸਾਡੇ ਕੋਲ ਦੱਸਣ ਵਾਲੀ ਜਾਂ ਕੋਈ ਰਹਿ ਜੇ ਤੇ ਉਹ ਤੁਸੀਂ ਵੀਰ ਜੀ ਉਹਨਾਂ ਸਿੱਧਾ ਸੰਪਰਕ ਕਰਕੇ ਪੁੱਛ ਸਕਦੇ। ਜਿਸ ਤਰ੍ਹਾਂ ਉਹਨਾਂ ਸਾਨੂੰ ਦੱਸਿਆ ਉਸ ਤਰ੍ਹਾਂ ਆਪਾਂ ਤੁਹਾਨੂੰ ਦੱਸ ਦੇਣਾ ਵਾ। ਬਾਕੀ ਤੁਸੀਂ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪੁੱਛ ਲੈਣਾ।
ਕਿਹੜੀ ਗਾਈ ਤੋਂ ਕੀ ਪਤਾ।
ਤੇ ਸ਼ੁਰੂਆਤ ਪਹਿਲਾਂ ਵਾਲੀ ਮੱਝ ਤੋਂ ਕਰਨੀ ਆ। ਤਿੰਨ ਚਾਰ ਦਿਨਾਂ ਦੀ ਸੂਈ ਆ ਤੇ ਅੱਠ ਨੌ ਲੀਟਰ ਜਿਹੜਾ ਕਹਿੰਦੇ ਵੀ ਇਹਦੇ ਕੋਲ ਬੋਲਾ ਆ, ਮਗਰ ਇਹਦੇ ਕੱਟੀ ਆ ਤੇ ਕੋਈ ਗਿਆਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕਰੀ ਜਾਊਗੀ।
ਬੱਚਾ ਵਿਖਾ ਦੇ।
ਤੇ ਮਗਰ ਇਹਦੇ ਕੱਟੀ ਆ, ਉਹ ਵਾਲੀ ਕੱਟੀ ਜੇ ਇਹਦੇ, ਉਹ ਤਾਜ਼ਾ ਬੱਚਾ ਜਿਹੜਾ।
ਲੈ ਵਾ ਲੈ ਵਾ।
ਠੀਕ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਕੋਈ ਗਿਆਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਹੁਣ ਕੋਈ ਅੱਠ ਨੌ ਲੀਟਰ ਦੇ ਲਾਗੇ ਬੰਨੇ ਕਹਿੰਦੇ ਵੀ ਹੈਗਾ। ਤੇ ਮੁੱਲ ਜਿਹੜਾ ਇਹਦਾ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਪਝੱਤਰ ਹਜ਼ਾਰ ਚੋਂ ਮਾਨਤਾਨ ਜਿਹੜਾ ਕਹਿੰਦੇ ਵੀ ਇਹਦਾ ਕਰ ਦਿਆਂਗੇ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਥਣ ਦੇ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ, ਬਿਲਕੁਲ ਗੋਲ ਸਿੰਗ ਦੀ ਉਸ ਤਰ੍ਹਾਂ। ਤੇ ਹੁਣ ਆਹ ਤੋਕੜ ਗੱਭਣ ਮੱਝ ਆ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਛੇਵਾਂ ਮਹੀਨਾ ਜਿਹੜਾ ਇਹਨੂੰ ਜਾਣ ਦਿਆ ਵਾ ਤੇ ਪੰਜ ਕਿੱਲੋ ਹੀ ਹੁਣ ਦੁੱਧ ਆ ਮੌਕੇ ਤੇ ਜਿਹੜਾ ਕਹਿੰਦੇ। ਸੱਜਰ ਨੇ ਜਿਹੜਾ ਕਹਿੰਦੇ ਵੀ ਕੋਈ ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਇਹਨੇ ਕੱਢਿਆ ਵਾ। ਭਾਰੀ ਆ ਉਤਰਾ ਮੱਝ, ਸਰੀਰੋਂ ਚੰਗੀ ਆ। ਲੈ ਆਓ ਜੀ। ਇਹ ਆ ਵੀ ਇਹਨੇ ਹੁਣ ਵੀ ਚਲੋ ਚਾਹ ਪਾਣੀ ਦਾ ਸਾਰੀ ਜਾਣਾ ਹੱਲੇ ਤੇ ਗਾਂ ਫੇਰ ਸੂਣ ਵਾਲੀ ਆ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਬੱਚਾ ਵਿਖਾ ਦੀ ਉਹਦਾ।
ਤੇ ਮੁੱਲ ਭਾਵੇਂ ਇਹਦਾ ਵੀ ਕਹਿੰਦੇ ਕਿ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਪੈਂਹਠ ਕਰ ਲਈਏ, ਕਹਿੰਦੇ ਭਾਵੇਂ ਸੱਤਰ ਕਰ ਲਈਏ, ਸੱਠ ਹਜ਼ਾਰ ਚ ਮਾਨਤਾਨ ਇਹਦਾ ਕਰ ਦਾਂਗੇ। ਸੱਠ ਹਜ਼ਾਰ ਚ ਮਾਨਤਾਨ ਇਹਦਾ ਹੋ ਜਾਊਗਾ। ਥਣ ਤੇ ਦੇਖ ਸਕਦੇ ਜੇ। ਬਾਕੀ ਉਸ ਤਰ੍ਹਾਂ ਸਰੀਰੋਂ ਚੰਗੀ ਆ। ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਲੈ ਵਿਧੀ ਹਵੀ। ਇਹਦੇ ਕੋਲ ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਸਿੰਗ ਜ਼ਰੂਰ ਇਹਨੇ ਥੋੜਾ ਤਾਂਹ ਨੂੰ ਕਰਕੇ ਮੋੜਿਆ ਵਾ, ਮਗਰ ਇਹਦੇ ਕੱਟੀ ਆ ਉਹ ਵਾਲੀ। ਆਹ ਵਾਲਾ ਜੀ ਬੱਚਾ ਇਹਦਾ। ਹੁਣ ਦਸ ਗਿਆਰਾਂ ਲੀਟਰ ਦੁੱਧ ਮੌਕੇ ਤੇ ਤਿਆਰ ਆ, ਕੋਈ ਦੋ ਟਾਈਮ ਚੋ ਕੇ ਲੈ ਜੇ ਆਪਣਾ।
ਉਹ
ਤੇ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ। ਇੱਕ ਮਿੰਟ ਰੋਕ ਦਿਓ ਵੀਰ ਜੀ, ਇੱਥੇ ਰੋਕ ਦਿਓ ਕੋਈ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਉਹ ਖਾ ਦੇ ਮੂੰਹ।
ਚਲੋ ਲੈ ਜਾਓ। ਤੇ ਮੁੱਲ ਇਹਦਾ ਵੀ ਪਝੱਤਰ ਹਜ਼ਾਰ ਹੀ ਆ, ਮਾਨਤਾਨ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ। ਇਹਦਾ ਵੀ ਪਝੱਤਰ ਆ ਤੇ ਇੱਕ ਆ ਪਹਿਲੇ ਨੰਬਰ ਵਾਲੀ ਮਾਈ ਦਾ ਪਝੱਤਰ ਹਜ਼ਾਰ ਆ।
ਉਹ ਫੜੇ ਮੂੰਹ ਕਿਹੜਾ
ਤੇ ਜੇ ਕੋਈ ਜੋੜਾ ਕੋ ਵੀਰ ਪਾ ਲੂਗਾ ਤੇ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ। ਹੁਣ ਇੱਕ ਗਾਂ ਜਿਹੜੀ ਰਹਿ ਗਈ ਆ, ਗਾਂ ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਤੇ ਦੁੱਧ ਹੁਣ ਦਸ ਲੀਟਰ ਕਹਿੰਦੇ ਵੀ ਹੈਗਾ ਮੌਕੇ ਤੇ, ਬੱਚਾ ਨਹੀਂ ਹੈਗਾ ਇਹਦਾ।
ਨੌ ਕਿਲੋ ਮੰਨ।
ਨੌ ਕੁ ਲੀਟਰ ਕੋਈ ਕਹਿੰਦੇ ਕੋਈ ਮੰਨ ਕੇ ਲੈ ਜੇ।
ਗਾਈ ਬਹੁਤ ਸੀਲ ਹੈ। ਇੱਕ ਤਰੀ ਇੱਕ ਹੋਰ ਤਰੀਕਾ ਵਿਖਾਉਣਾ।
ਹੈਗੀ ਜਰਸੀ ਆ ਉਸ ਤਰ੍ਹਾਂ।
ਹਾਂ, ਠੰਡੀ ਸੀਲ ਜਿੱਦਾਂ ਮਰਜ਼ੀ ਹੋਵੇ, ਠੰਡੀ
ਹਾਂ ਦੇਖ ਸਕਦੇ ਹੈਗੀ ਠੰਡੀ ਆ ਉਸ ਤਰ੍ਹਾਂ,
ਹੂੰ
ਸਾਫ ਚਵਾ ਵਾ ਚਾਰੇ ਥਣਾਂ 'ਚ। ਠੀਕ ਹੈ ਜੀ।
ਠੰਡੀ ਸੀ, ਗਰਮੀਆਂ ਦੀ ਕੋਈ ਪਰਵਾਹ ਨਹੀਂ, ਗਰਮੀ ਨਹੀਂ।
ਬਾਕੀ ਦੁੱਧ ਵੀ ਚਲੋ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਲੈ ਜਾਓ,
ਕਿੱਦਾਂ ਵਿਖਾ ਦੇ ਕਰੀ ਉਦੋਂ।
ਲੈ ਜਾਓ ਵੀਰ ਜੀ। ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਚੰਗਾ ਵਾ ਉਸ ਤਰ੍ਹਾਂ ਇਹਦਾ। ਤੇ ਮੁੱਲ ਇਹਦਾ ਕਹਿੰਦੇ ਭਾਵੇਂ ਪੰਜੀ ਕਰ ਲਈਏ ਭਾਵੇਂ ਬਾਈ ਕਰ ਲਈਏ, ਵੀਹ ਹਜ਼ਾਰ ਚ ਮਾਨਤਾਨ ਜਿਹੜਾ ਇਹਦਾ ਹੋ ਜਾਊਗਾ। ਤੇ ਪਸ਼ੂ ਤੁਹਾਨੂੰ ਟੋਟਲ ਚਾਰ ਵਿਖਾਏ ਆ। ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ, ਨਹੀਂ ਤੇ ਗੱਡੀ 'ਚ ਉਤਰਦੇ ਹੀ ਚੈੱਕ ਪਾਸ ਕਰਵਾਓ। ਤੇ ਸੂਈਆਂ ਦੀਆਂ ਆਪਣੀਆਂ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਤੇ ਪਾਸ ਕਰਕੇ ਖੜੋ। ਜਿਸ ਤਰ੍ਹਾਂ ਸਾਨੂੰ ਵੀਰ ਜੀ ਉਹਨਾਂ ਨੇ ਦੱਸਿਆ ਉਸ ਤਰ੍ਹਾਂ ਆਪਾਂ ਤੁਹਾਨੂੰ ਦੱਸਤਾ ਵਾ, ਬਾਕੀ ਤੁਸੀਂ ਆਪਣੀ ਸਮਝ ਕਰਨੀ ਆ।